ਅੱਜ ਨਾ ਆਪਾਂ ਇੱਕ ਤੁਹਾਨੂੰ ਬਹੁਤ ਹੀ ਸੌਖਾ ਜਿਹਾ ਤਰੀਕਾ ਦੱਸਣ ਲੱਗੇ ਹਾਂ। ਜਦੋਂ ਕੋਈ ਆ ਜੇ, ਉਧਰੋਂ ਕੋਈ ਮਤਲਬ ਮੌਸਮ ਖਰਾਬ ਹੋਵੇ ਜਾਂ ਘਰੇ ਕੋਈ ਚੀਜ਼ ਨਾ ਹੋਵੇ, ਮੰਨ ਲਓ ਆਪਾਂ ਕਹਿ ਦਿੰਦੇ ਵੀ ਸਬਜ਼ੀ ਹੈ ਨਹੀਂ ਗੀ, ਕੋਈ ਭਾਜੀ ਹੈ ਨਹੀਂ, ਕੋਈ ਰਿਸ਼ਤੇਦਾਰ ਵੀ ਆ ਗਿਆ ਹੈ ਨਾ, ਤਾਂ ਆਪਾਂ ਕੀ ਕਰੀਏ? ਇੱਕ ਬਾਹਲੀ ਸੌਖੀ ਜਿਹੀ ਅਤੇ ਆਸਾਨ ਜਿਹੀ ਅਤੇ ਬਾਹਲੀ ਸਵਾਦ ਚੀਜ਼ ਤੁਹਾਨੂੰ ਮੈਂ ਬਣਾਉਣੀ ਸਿਖਾਉਣੀ ਹੈ, ਜਿਹੜੀ ਕਿ ਨਾਲੇ ਤਾਂ ਸਾਰਾ ਟੱਬਰ ਖੁਸ਼ ਅਤੇ ਨਾਲੇ ਆਪਣੀ ਵਾਹ ਵਾਹ ਅਤੇ ਨਾਲੇ ਅਗਲਾ ਰੱਜ ਜਾਂਦਾ ਹੈਗਾ ਜਿਹੜਾ ਕੋਈ ਆਇਆ ਗਿਆ ਹੁੰਦਾ ਹੈ ਨਾ। ਅੱਜ ਵੀ ਮੇਰੇ ਨਾਲ ਵੀ ਐਂ ਹੋਈ, ਮੌਸਮ ਸੀਗਾ ਖਰਾਬ, ਸਬਜ਼ੀਆਂ ਸੁਬਜ਼ੀਆਂ ਭਾਜੀਆਂ ਭੂਜੀਆਂ ਕੋਈ ਘਰੇ ਹੈ ਨਹੀਂ ਸੀਗੀਆਂ। ਫਿਰ ਮੈਂ ਦੇਖਿਆ ਰਸੋਈ ਦੇ ਵਿੱਚ ਵੜ ਕੇ ਟੋਕਰੀ ਟੁਕਰੀ ਜਿਹੀ ਸੰਭਾਲੀ, ਮੈਂ ਕਿਹਾ ਇਹਦੇ ਵਿੱਚ ਕੀ ਪਿਆ? ਉਹਦੇ 'ਚ ਭਾਈ ਲਸਣ ਪਿਆ ਸੀ, ਗੰਢੇ ਪਏ ਸੀ, ਹਰੀਆਂ ਮਿਰਚਾਂ ਪਈਆਂ ਸੀ। ਫਿਰ ਮੈਂ ਕੀ ਕੀਤਾ, ਮੈਂ ਕਿਹਾ ਮਨਾ ਹੁਣ ਹੋਰ ਕੁਛ ਨਾ ਦੇਖ ਅੱਗੇ ਨੂੰ ਪਿੱਛਾ, ਆਪਣੇ ਆਹ ਤਿੰਨ ਗੰਢੇ ਚੱਕ ਲਾ। ਗੰਢੇ ਚੱਕ ਕੇ ਅਤੇ ਇਹਨਾਂ ਨੂੰ ਚੀਰ ਕੇ ਅਤੇ ਆਹ ਡੱਬੇ ਦੇ ਵਿੱਚ ਪਾ ਲਾ। ਡੱਬੇ ਦੇ ਵਿੱਚ ਪਾ ਲਏ ਅਤੇ ਨਾਲ ਪਾ ਲਈਆਂ ਹਰੀਆਂ ਮਿਰਚਾਂ। ਮੈਂ ਕਿਹਾ ਤੁਹਾਨੂੰ ਨਹੀਂ ਛੱਡਣਾ ਹੈਗਾ, ਤੁਸੀਂ ਐਵੇਂ ਇੱਥੇ ਲਾਲ ਪੀਲੀਆਂ ਜਿਹੀਆਂ ਹੁੰਦੀਆਂ ਫਿਰੋਗੀਆਂ। ਫਿਰ ਉਹ ਪੀਲੀਆਂ ਜਿਹੀਆਂ ਹੋ ਜਾਂਦੀਆਂ, ਉਦੋਂ ਬਾਅਦ ਲਾਲ ਹੋ ਜਾਂਦੀਆਂ ਨੇ। ਚਲੋ ਜੀ, ਲਾਲ ਮਿਰਚਾਂ ਤਾਂ ਆਪਾਂ ਵੈਸੇ ਵੀ ਰਗੜ ਲੈਂਦੇ ਹਾਂ, ਮੈਂ ਸਾਬਤੀਆਂ ਮਿਰਚਾਂ ਲਿਆ ਕੇ ਰਗੜਦੀ ਹੁੰਦੀ ਹਾਂ। ਜੇ ਸਾਬਤੀਆਂ ਮਿਰਚਾਂ ਤੁਸੀਂ ਲਿਆ ਕੇ ਰਗੜਨੀਆਂ ਨਾ, ਜੇ ਮਿਕਸੀ 'ਚ ਵੀ ਰਗੜਨੀਆਂ, ਸਰ੍ਹੋਂ ਦਾ ਤੇਲ ਪਾ ਲਿਆ ਕਰੋ ਥੋੜ੍ਹਾ ਜਿਹਾ। ਜ਼ਬਾਨ ਹੀ ਨਹੀਂ ਪਲਟੀ, ਹੋਰ ਹੀ ਕੁਛ ਕਰਤਾ ਸਰ ਸਰ, ਹੈ ਨਾ। ਚਲੋ ਕੋਈ ਗੱਲ ਨਹੀਂ। ਆਹ ਆਪਾਂ ਹੁਣ ਕੀ ਕੀਤਾ ਜੀ, ਚੱਕਿਆ ਆਪਾਂ ਹੁਣ ਥੋੜ੍ਹਾ ਜਿਹਾ ਲਸਣ ਪਾ ਲਾਂਗੇ, ਇਹਨਾਂ ਨਾਲ ਸਵਾਦ ਹੋ ਜਾਊਗਾ ਅਤੇ ਨਾਲੇ ਖੂਨ ਪਤਲਾ ਰਹਿੰਦਾ ਲਸਣ ਦੇ ਨਾਲ, ਕੈਲਸਟ੍ਰੋਲ ਵਗੈਰਾ ਨਹੀਂ ਵੱਧਦਾ ਹੈਗਾ ਅਤੇ BP ਵਗੈਰਾ ਨਹੀਂ ਵੱਧਦਾ। ਪਾ ਲਿਆ ਕਰੋ ਥੋੜ੍ਹਾ ਜਿਹਾ ਲਸਣ ਵਿੱਚ, ਹੈ ਨਾ। ਲਸਣ ਬਿਨਾਂ ਸਬਜ਼ੀ ਨਹੀਂ ਸਵਾਦ ਲੱਗਦੀ ਹੈਗੀ ਅਤੇ ਟੇਸਟ ਨਹੀਂ ਬਣਦਾ ਹੈਗਾ ਪੂਰਾ। ਅਤੇ ਮੈਂ ਹੁਣ ਜਿਹੜੀ ਚੀਜ਼ ਬਣਾ ਰਹੀ ਹਾਂ, ਹੁਣ ਤੁਸੀਂ ਪੂਰੀ ਦੇਖੀ ਚੱਲਿਓ ਵੀਡੀਓ, ਤੁਸੀਂ ਵੀ ਅੱਜ ਬਣਾਇਓ ਸਬਜ਼ੀ, ਇਹ ਬਣਾ ਲਿਓ ਜਿਹੜੀ ਮੈਂ ਅੱਜ ਬਣਾਈ ਜਾਂਦੀ ਹਾਂ, ਅਤੇ ਨਾਲ ਪਤਲੇ ਪਤਲੇ ਫੁਲਕੇ ਬਣਾ ਲਿਓ, ਅਤੇ ਜੇ ਭਾਈ ਕੋਈ ਤੰਦੂਰ ਤਪਾਉਂਦਾ ਤੇ ਨਾਲ ਤੁਸੀਂ ਤੰਦੂਰ ਤਪਾ ਲਿਓ, ਠੀਕ ਹੈ। ਇੰਨਾ ਕੰਮ ਤੁਸੀਂ ਅੱਜ ਕਰ ਲਿਓ, ਇਹ ਕੰਮ ਆਪਾਂ ਅੱਜ ਜ਼ਰੂਰ ਕਰਨਾ ਹੈਗਾ। ਅਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਅਤੇ ਨਾਲੇ ਮੈਨੂੰ ਦੱਸ ਦਿਆ ਕਰੋ ਵੀ ਤੁਸੀਂ ਇਹ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਠੀਕ ਹੈ। ਮੈਨੂੰ ਬਹੁਤ ਅੱਛਾ ਲੱਗਦਾ ਹੈ, ਬਹੁਤ ਮੈਨੂੰ ਪਿਆਰ ਆਉਂਦਾ ਜਦੋਂ ਮੈਨੂੰ ਪਤਾ ਲੱਗਦਾ ਵੀ ਆਹ ਮੇਰੀ ਵੀਡੀਓ ਅੱਜ ਫਲਾਣੇ ਪਿੰਡ ਤੋਂ ਦੇਖ ਰਹੇ ਨੇ, ਅੱਜ ਇਹ ਫਲਾਣਾ ਪਿੰਡ ਤੋਂ ਮੈਨੂੰ ਮਤਲਬ ਕਿ ਇਹ ਵੀਡੀਓ ਨੂੰ ਲਾਈਕ ਕਰ ਰਿਹਾ, ਕਮੈਂਟ ਕਰ ਰਿਹਾ, ਬਹੁਤ ਵਧੀਆ ਲੱਗਦਾ ਹੈਗਾ। ਉਹਦੇ ਦੂਜੇ ਪਾਸੇ ਆਪਾਂ ਫਰਾਈ ਪੈਨ ਧਰਤਾ ਅਤੇ ਇਹਦੇ ਵਿੱਚ ਪਾ ਦਿਆਂਗੇ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ। ਅੱਜ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੇ ਕਿਉਂਕਿ ਇਹ ਸਬਜ਼ੀ ਹੈ ਜਿਹੜੀ, ਇਹ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਸਵਾਦ ਬਣਦੀ ਹੈਗੀ ਹੈ, ਜਾਂ ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ। ਘਿਓ ਮੈਂ ਕਿਹਾ ਚੱਲ ਉੱਤੇ ਪਾ ਲਾਂਗੇ, ਕੋਈ ਗੱਲ ਨਹੀਂ। ਕੇਰਾਂ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਇਹਨੂੰ ਤੜਕਾ ਲਾ ਲੈਂਦੇ ਹਾਂ, ਨਾਲੇ ਤੇ ਦੋਨੇ ਚੀਜ਼ਾਂ ਆਪਣੇ ਅੰਦਰ ਜਾਣਗੀਆਂ, ਸਰ੍ਹੋਂ ਦਾ ਤੇਲ ਅਤੇ ਦੇਸੀ ਘਿਓ, ਹੈ ਨਾ। ਆਪਾਂ ਇਹਨੂੰ ਤੇਲ ਨੂੰ ਰੱਖਤਾ ਉੱਪਰ ਤੜਕਣਾ ਅਤੇ ਦੂਜੇ ਪਾਸੇ ਆਪਾਂ ਕਰ ਲੈਣਾ ਜੀ ਆਪਣਾ ਸਮਾਨ ਤਿਆਰ। ਹੁਣ ਇਹ ਕੀ ਹੈ ਨਾ, ਇਹ ਹੁਣ ਆਪਦੇ ਮਤਲਬ ਸਿੰਮ ਜਿਹੀ ਅੱਗ ਕਰਤੀ, ਹੌਲੀ ਹੌਲੀ ਇਹਨੇ ਪੱਕ ਜਾਣਾ ਹੈਗਾ। ਅਤੇ ਨਾਲੇ ਨਾ ਪਤਾ ਕੀ ਹੈ, ਜਦੋਂ ਕਈ ਵਾਰੀ ਆਪਾਂ ਬਾਹਲੀਆਂ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਖਾ ਕੇ ਜੀਅ ਅੱਕ ਜਾਂਦਾ ਨਾ, ਉਦੋਂ ਇੱਕ ਅੱਧੀ ਚੀਜ਼ ਸਪੈਸ਼ਲ ਜ਼ਰੂਰੀ ਬਣਾ ਲੈਣੀ ਚਾਹੀਦੀ ਹੁੰਦੀ ਹੈ। ਇੱਕ ਅੱਧੀ ਸਪੈਸ਼ਲ ਚੀਜ਼ ਬਣਾਓ ਤੁਸੀਂ, ਜਿਹੜੀ ਕਿ ਮਤਲਬ ਕਿ ਅਲੱਗ ਜਿਹਾ ਟੇਸਟ ਹੋਵੇ, ਹੈ ਨਾ। ਜਦੋਂ ਤਾਂ ਸਰਦੀ ਹੁੰਦੀ ਹੈਗੀ ਹੈ, ਬਾਹਲੀ ਠੰਡ ਹੁੰਦੀ ਹੈਗੀ ਹੈ, ਉਦੋਂ ਤਾਂ ਕੀ ਹੁੰਦਾ, ਉਦੋਂ ਤਾਂ ਅਦਰਕ ਉਦਰਕ ਹੁੰਦਾ ਹੈਗਾ, ਆਪਾਂ ਉਹ ਬਣਾ ਲੈਂਦੇ ਹੈਗੇ ਆ। ਲਓ ਜੀ, ਚੱਕੋ ਜੀ ਤੁਸੀਂ ਤੇ ਆਪਾਂ ਇਹਨੂੰ ਕਰਤਾ ਗ੍ਰੈਂਡ। ਗ੍ਰੈਂਡ ਕਰਕੇ ਕੀ ਕੀਤਾ ਨਾ, ਇਹਨੂੰ ਸਾਰੇ ਲਟਰ ਪਟਰ ਨੂੰ ਜਿੰਨਾ ਵੀ ਸੀਗਾ, ਪਿਆਜ਼ ਤੇ ਆਪਣੇ ਕੀ ਕਹਿੰਦੇ ਸੀਗੇ, ਗੰਢੇ ਸੀਗੇ ਤੇ ਹਰੀਆਂ ਮਿਰਚਾਂ ਸੀ ਤੇ ਲਸਣ ਸੀਗੀ, ਇਹਨਾਂ ਨੂੰ ਚੱਕ ਕੇ ਤੇ ਆਪਾਂ ਇਹਦੇ ਤੇਲ ਦੇ ਵਿੱਚ ਭੁੰਨਤਾ। ਲਓ ਜੀ, ਇਹਨੂੰ ਭੁੰਨ ਕੇ ਵਧੀਆ ਆਪਾਂ ਇਹਨੂੰ ਬਣਾ ਦੇਣਾ ਹੈਗਾ, ਜਾਣੀ ਕਿ ਕਲਰ ਜਿਹਾ ਵਧੀਆ ਇਹਦਾ ਆ ਜੇ, ਭੁੰਨ ਲੈਣਾ ਚੰਗੀ ਤਰ੍ਹਾਂ, ਕੱਚਾ ਨਹੀਂ ਰੱਖਣਾ, ਕੱਚੇ ਨਾਲ ਫਿਰ ਇਹ ਸਵਾਦ ਨਹੀਂ ਬਣਨੀ ਹੈਗੀ। ਅੱਗੇ ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਤੇ ਤੁਸੀਂ ਨਾਲ ਨਾਲ ਮਿੱਠੇ ਮਿੱਠੇ ਕਰ ਦਿਆ ਕਰੋ ਕਮੈਂਟ, ਤੇ ਬਹੁਤ ਹੀ ਵਧੀਆ ਲੱਗਦਾ ਹੈਗਾ। ਇੱਕ ਆਪਾਂ ਪਹਿਲਾਂ ਬਣਾਈ ਸੀਗੀ ਪਿਆਜ਼ ਦੀ ਸਬਜ਼ੀ ਦੁੱਧ ਪਾ ਕੇ, ਬੜਾ ਪਿਆਰ ਦਿੱਤਾ ਜੀ ਉਹਨੂੰ ਸਾਰੇ ਲੋਕਾਂ ਨੇ, ਮੈਨੂੰ ਬਹੁਤ ਅੱਛਾ ਲੱਗਿਆ। ਮੈਨੂੰ ਇਹ ਮਹਿਸੂਸ ਹੋਣ ਲੱਗ ਗਿਆ ਵੀ ਲੈ ਦੱਸੋ, ਮੇਰੀਆਂ ਸਾਦੀਆਂ ਜਿਹੀਆਂ ਚੀਜ਼ਾਂ ਵੀ ਮੇਰੇ ਭੈਣ ਭਰਾ ਪਸੰਦ ਕਰਦੇ ਨੇ। ਆਹ ਲਓ ਜੀ, ਆਪਾਂ ਪਾਤੀ ਹਲਦੀ। ਹਲਦੀ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਥੋੜ੍ਹੀ ਜਿਹੀ ਇਹ ਸੂਜੀ ਵਾਂਗੂ ਰਗੜੀ ਹੋਈ ਹੈ, ਮੋਟੀ ਜਿਹੀ, ਮੈਨੂੰ ਚੰਗੀ ਲੱਗਦੀ ਹੈ, ਜਾਣੀ ਕਿ ਇਹਦੇ ਨਾਲ ਸਬਜ਼ੀ ਸਵਾਦ ਬਣ ਜਾਂਦੀ ਹੈਗੀ। ਇਹ 'ਚ ਆਪਾਂ ਹਲਦੀ ਪਾਈ ਹੈ, ਨਮਕ ਪਾਇਆ ਤੇ ਜੀਰਾ, ਹਾਂ ਸੌਰੀ, ਧਨੀਆ ਪਾਊਡਰ ਪਾਇਆ ਹੈਗਾ। ਜੀਰਾ ਪਾਊਡਰ ਨਹੀਂ, ਧਨੀਆ ਪਾਊਡਰ। ਆਹ ਲਓ ਜੀ, ਉਹਨੂੰ ਭੁੰਨਤਾ ਤੇ ਉਦੋਂ ਬਾਅਦ ਮੈਂ ਪਾਤਾ ਆਪਾਂ ਦੁੱਧ। ਇਹਦੇ ਨਾਲ ਕੀ ਹੈ ਨਾ, ਟੇਸਟ ਬਹੁਤ ਬਣ ਜੂਗਾ। ਕਈ ਮੇਰੀਆਂ ਭੈਣਾਂ ਕਹਿੰਦੀਆਂ ਵੀ ਦੁੱਧ ਨਹੀਂ ਪਾਉਣਾ ਚਾਹੀਦਾ ਜੀ, ਇਹ ਚੀਜ਼ਾਂ ਦੁੱਧ ਨਾਲ ਹੀ ਸਵਾਦ ਲੱਗਦੀਆਂ ਹੁੰਦੀਆਂ। ਇਹ ਬਣਾ ਲਈ ਜੀ ਆਪਾਂ ਹਰੀਆਂ ਮਿਰਚਾਂ ਦੀ ਸਬਜ਼ੀ ਦੁੱਧ ਪਾ ਕੇ, ਠੀਕ ਹੈ ਜੀ, ਬਹੁਤ ਹੀ ਸਵਾਦ ਲੱਗਦੀ ਹੈ। ਉੱਤੇ ਦੀ ਪਾ ਲਿਓ ਤੁਸੀਂ ਘਿਓ, ਜਦੋਂ ਆਪਦੇ ਭਾਂਡੇ 'ਚ ਬਾਟੀ ਬੂਟੀ 'ਚ ਪਾਓਗੇ, ਫਿਰ ਤੁਸੀਂ ਇਹਦੇ ਵਿੱਚ ਘਿਓ ਪਾ ਲਿਓ, ਥੋੜ੍ਹਾ ਜਿਹਾ ਉਬਾਲਾ ਦਵਾ ਲਓ, ਵਧੀਆ ਬਣ ਜਾਂਦੀ ਹੈ। ਜੇ ਕੋਈ ਕਰੀਮ ਪਈ ਹੈ, ਮਲਾਈ ਪਈ ਹੈ, ਤਾਂ ਉਹ ਵੀ ਵਿੱਚ ਪੈ ਜਾਂਦੀ ਹੈਗੀ ਹੈ। ਇਹ 'ਚ ਲਾਲ ਮਿਰਚਾਂ ਨਹੀਂ।